ਪਿੰਡ ਮਹਿਤਪੁਰਾ ਦੇ ਕੋਲ ਉਮਰਵਾਲਾ ਬਿੱਲਾ, ਉੱਥੇ ਗੁਰੂ ਘਰ ਦੇ ਵਿੱਚ 5 AC ਲੱਗੇ ਹੋਏ ਆ। ਤੇ ਵੀਰ ਜੀ ਹੁਣਾਂ ਦਾ ਕੁਝ ਦਿਨ ਆਪਾਂ ਨੂੰ ਪਹਿਲਾਂ ਫੋਨ ਆਇਆ ਸੀਗਾ ਵੀ ਕਹਿੰਦੇ ਵੀ ਜਿੰਨੇ ਵੀ ਏਸੀ ਹੈ ਉਹ ਉਤਾਰ ਕੇ ਆਪਾਂ ਸਰਵਿਸ ਕਰਨੀ ਹੈ। ਇਸ ਟਾਈਮ ਆਪਾਂ ਖੜੇ ਹੋਏ ਆ ਪਿੰਡ ਸੀਚੇਵਾਲ। ਇੱਥੋਂ ਦੇ ਆਪਣੇ ਰਾਜ ਸਭਾ ਮੈਂਬਰ ਵੀ ਹੈ ਬਾਬਾ ਜੀ। ਤੇ ਪਿੰਡ ਬਹੁਤ ਸ਼ਾਨਦਾਰ, ਬਹੁਤ ਹੀ ਸੋਹਣਾ ਪਿੰਡ ਹੈ। ਤੇ ਆਪਣਾ ਜਿਹੜਾ ਸਫ਼ਰ ਹੈ ਲਗਭਗ 80 ਕਿਲੋਮੀਟਰ ਦਾ ਰਹਿਣ ਵਾਲਾ ਹੈ। ਤੇ ਉੱਥੇ ਆਪਾਂ ਨੂੰ ਟਾਈਮ ਵੱਧ ਵੀ ਲੱਗ ਸਕਦਾ, ਕਿਉਂਕਿ ਦਿਨ ਦੇ ਵਿੱਚ ਦੋ ਕੁ ਏਸੀ ਉਤਾਰ ਕੇ ਸਰਵਿਸ ਹੁੰਦੀ ਹੈ ਜੇਕਰ ਆਪਾਂ ਟਾਈਮ ਨਾਲ ਚਲੇ ਜਾਂਦੇ ਹਾਂ। ਜੇ ਲੰਬਾ ਸਫ਼ਰ ਹੁੰਦਾ ਹੈ ਤੇ ਫਿਰ ਇੱਕ ਅੱਧਾ ਏਸੀ ਹੁੰਦਾ ਹੈਗਾ। ਇਸ ਕਰਕੇ ਟਾਈਮ ਆਪਾਂ ਨੂੰ ਵੱਧ ਲੱਗ ਸਕਦਾ ਹੈ। ਤੇ ਆਪਾਂ ਰਹਿਣ ਦਾ ਵੀ ਪੂਰਾ ਪ੍ਰਬੰਧ ਕਰਕੇ ਆਏ ਹਾਂ। ਤੇ ਨਾਲ ਆਪਣੇ ਅਨਮੋਲ ਜਾ ਰਿਹਾ ਹੈਗਾ ਤੇ ਕਿੱਟ ਵਗੈਰਾ ਆਪਣੇ ਕੋਲ ਏ, ਕੱਪੜੇ ਨਾਲ ਏ, ਸਾਰਾ ਸਮਾਨ ਵੀ, ਜਿਹੜੀ ਵੀ ਚੀਜ਼ ਦੀ ਲੋੜ ਹੋਏਗੀ ਆਪਾਂ ਸਾਰਾ ਕੁਝ ਨਾਲ ਰੱਖਿਆ ਆ। ਤੇ ਮਿਲਦੇ ਆ ਤੁਹਾਨੂੰ ਅਗਲੀਆਂ ਰਾਵਾਂ ਤੇ, ਬਣੇ ਰਿਹਾ ਜੇ ਆਪਣੇ ਵਲੌਗ ਦੇ ਨਾਲ। ਚੱਲਦੇ ਆ ਫਿਰ ਮਹਿਤਪੁਰਾ ਦੇ ਕੋਲ ਪਿੰਡ ਦੇ ਵਿੱਚ। ਪਿੰਡ ਆ ਰਿਹਾ ਨਾ, ਪੜਿਆ ਜਾ ਰਿਹਾ। ਸਾਡੇ ਭਰਾ ਨੇ ਨਾ, ਸਿੱਧੂ ਮੂਸੇਵਾਲੇ ਨੇ ਐਡੀ ਜ਼ਿਆਦਾ ਕਮਾਈ ਕੀਤੀ ਨਾ, ਪੰਜਾਬ ਦਾ ਤੇ ਪੱਗ ਦਾ ਨਾਮ ਇੰਨਾ ਜ਼ਿਆਦਾ ਉੱਚਾ ਲੈ ਕੇ ਗਿਆ ਨਾ। ਹੁਣ ਜਿੱਥੋਂ ਵੀ ਲੰਘਦੇ ਆ, ਕਿਸੇ ਵੀ ਪਿੰਡ ਦੇ ਵਿੱਚ ਮੂਸਾ ਲਿਖਿਆ ਹੋਵੇ ਨਾ, ਤੇ ਮੂਸੇ ਵਾਲੇ ਸਿੱਧੂ ਦੀ ਯਾਦ ਆ ਜਾਂਦੀ ਹੈ। ਤੇ ਆਹ ਸਾਹਮਣੇ ਪਿੰਡ ਏ ਮੂਸੇਵਾਲਾ। ਐ ਲੱਗਦਾ ਪਿਆ ਵੀ ਸਿੱਧੂ ਮੂਸੇਵਾਲੇ ਦਾ ਹੀ ਪਿੰਡ ਹੈ, ਪਰ ਇਹ ਮੂਸੇਵਾਲਾ ਹੋਰ ਹੈ। ਤੇ ਐ ਲੱਗਦਾ ਹੈ ਵੀ ਇਹ ਕਿਹਾ ਮੂਸੇਵਾਲੇ ਦੇ ਪਿੰਡ ਆ ਗਿਆ। ਇਹ ਨਕੋਦਰ ਦੇ ਕੋਲ ਪਿੰਡ ਮੂਸੇਵਾਲਾ ਪੈਂਦਾ। ਤੇ ਆਪਾਂ ਵੀ ਅੱਗੇ ਜਾ ਰਹੇ ਹਾਂ ਤੇ ਉਹ ਜਿਹੜਾ ਉਹ ਮਾਨਸੇ ਦਾ ਮੂਸੇਵਾਲਾ ਹੈ। ਤੇ ਇਹ ਵੀਰ ਦੇ ਨਾਲ ਯਾਦਾਂ ਜੁੜੀਆਂ ਹੋਈਆਂ, ਜਦੋਂ ਵੀ ਲੰਘੀਦਾ ਨਾ ਤੇ ਇਹ ਪਿੰਡ ਦੀ ਯਾਦ ਜਿਹੜੀ ਸਿੱਧੂ ਮੂਸੇਵਾਲੇ ਦੀ ਯਾਦ ਦਵਾ ਦਿੰਦੀ ਆ। ਤੇ ਆਪਾਂ ਆਪਣੇ ਸਫ਼ਰਾਂ ਨੂੰ ਅੱਗੇ ਖਿੱਚਦੇ ਲੱਗੇ ਜਾਂਦੇ ਆ। ਕਾਲਾ ਸਿੱਧੂ ਮੂਸੇਵਾਲੇ ਦਾ ਪਿੰਡ ਤੇ ਇੱਧਰ ਬਾਗਪੁਰਾ, ਇੱਧਰ ਮੂਸੇਵਾਲੇ ਦਾ ਉਹ ਸਾਹਮਣੇ ਆਈ ਜੋ ਨਕੋਦਰ ਬਾਈਪਾਸ ਤੇ ਉੱਪਰ ਜਿਹੜੀ ਸੜਕ ਜਾ ਰਹੀ ਆ 703 ਨੈਸ਼ਨਲ ਹਾਈਵੇ, ਤੇ ਇੱਧਰਲੇ ਬੰਨੇ ਇਹ ਸਿੱਧੀ ਜਲੰਧਰ ਚਲੀ ਜਾਂਦੀ ਆ। ਤੇ ਆਪਾਂ ਨਕੋਦਰ ਬਾਈਪਾਸ ਸੱਜੇ ਹੱਥ ਮੁੜ ਕੇ ਤੇ ਇੱਧਰ ਮਹਿਤਪੁਰ ਵਾਲੀ ਸਾਈਡ ਨੂੰ ਮੁੜ ਜਾਂਦੇ ਆ। ਇਹ ਸ਼ਹਿਰ ਆ ਗਿਆ ਮਹਿਤਪੁਰ, ਦਰਬਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਸਾਹਮਣੇ ਗੁਰਦੁਆਰਾ ਸਾਹਿਬ ਹੈ। ਤੇ ਇਹ ਮਹਿਤਪੁਰ ਦੇ ਵਿੱਚ ਆਪਾਂ ਪਹੁੰਚ ਚੁੱਕੇ ਹਾਂ ਤੇ ਇਹ ਪਹੁੰਚ ਚੁੱਕੇ ਹਾਂ ਇਸ ਟਾਈਮ ਮਹਿਤਪੁਰ। ਇੱਥੋਂ ਤਕਰੀਬਨ 5-6 ਕਿਲੋਮੀਟਰ ਦੂਰ ਹੈ ਜਿੱਥੇ ਆਪਣੀ ਮੰਜ਼ਿਲ ਹੈ। ਇਹ ਸਾਹਮਣੇ ਦਰਬਾਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਲੰਦਪੁਰੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਜੀ। ਆਹ ਆਪਣੇ ਅਗਲਾ ਮੋੜ ਮੁੜਦਾ ਪਿੰਡ ਨੂੰ।
ਠੀਕ ਹੈ ਜੀ।
ਮੈਂ ਤਾਂ ਆਹ ਫੈਕਟਰੀ ਆਪਣੀ ਸਵਰਾਜ ਦੀ ਏਜੰਸੀ ਹੈ।
ਠੀਕ ਹੈ।
ਮੈਂ ਇੱਥੇ ਸੀ। ਤੇ ਤੁਸੀਂ ਆਹ ਅਗਲੇ ਮੋੜ ਤੇ ਚਲੇ ਜਾਓ।
ਨਾਮ ਹੀ ਉਮਰ ਵਾਲਾ ਬਿੱਲਾ, ਪਹਿਲਾਂ ਹੀ ਗੁਰਦੁਆਰਾ, ਉੱਥੇ ਮੁੰਡੇ ਖੜੇ ਹੋਏ।
ਉਹ ਜਿਹੜਾ ਗੋਲਡਨ?
ਨਹੀਂ, ਗੋਲਡਨ ਤਾਂ ਇਹ ਪਿੰਡ ਦਾ ਵਾ।
ਠੀਕ ਹੈ।
ਤੁਸੀਂ ਅਗਲਾ ਰਸਤਾ ਮੁੜਨਾ ਫਿਰ।
ਹੁਣ ਆਹ ਜਿਹੜਾ ਮੋੜ ਮੁੜਦਾ ਟਰੱਕ ਕੋਲੋਂ?
ਇਹ ਤੇ ਟਰੱਕ ਦੇ ਅਗਲੇ ਬੰਨੇ ਮੋੜ ਆ ਜਿੱਥੋਂ ਗੱਡੀਆਂ ਨਿਕਲਣ ਡੀਆਂ, ਉੱਥੋਂ ਤੁਸੀਂ ਮੁੜ ਜਾਣਾ ਤੇ ਉਹ ਉਮਰ ਵਾਲਾ ਬਿੱਲਾ ਇੱਥੇ ਚੱਲ ਜਾਣਾ ਤੁਸੀਂ।
ਠੀਕ ਹੈ। ਠੀਕ ਹੈ।
ਪਹਿਲਾਂ ਹੀ ਪਿੰਡ ਦੇ ਐਂਟਰ ਹੁੰਦਿਆਂ ਵੱਡਾ ਗੁਰਦੁਆਰਾ ਵਾ, ਉੱਥੇ ਮੁੰਡੇ ਖੜੇ ਹੋਏ ਆ, ਤੁਹਾਨੂੰ ਲੈ ਕੇ ਕਰਦੇ।
ਠੀਕ ਹੈ। ਠੀਕ ਹੈ।
ਮੈਂ ਵੀ ਆ ਗਿਆ 10 ਮਿੰਟ, ਮਾੜਾ ਜਿਹਾ ਕਸਟਮਰ ਆਏ ਸੀ, ਮੈਂ ਤਾਂ ਉਹਨਾਂ ਨੂੰ ਮਿਲਣ ਆ ਗਿਆ।
ਠੀਕ ਹੈ।
ਮੈਂ ਕਿਹਾ ਕਰੀ ਮੈਂ ਜਾਵਾਂ ਮਿਲ ਕੇ।
ਚਲੋ ਮਿਲਦੇ ਹਾਂ ਫਿਰ।
ਠੀਕ ਆ, ਮੈਂ ਕੋਈ ਨਹੀਂ ਆ ਜਾਣਾ ਉੱਥੇ ਪਹੁੰਚੋ। ਠੀਕ ਆ ਭਾਜੀ।
ਓਕੇ ਭਾਜੀ। ਰੋਡ ਆ ਗਿਆ ਗੁਰਦੁਆਰਾ ਸਾਹਿਬ ਜਿਹੜਾ ਉਮਰਾ ਬਿੱਲਾ ਪਿੰਡ, ਗੁਰਦੁਆਰਾ ਛਾਉਣੀ ਸਾਹਿਬ ਪਿੰਡ ਉਮਰਾ ਬਿੱਲਾ। ਇਹ ਬਾਬਾ ਅਵਤਾਰ ਸਿੰਘ ਜੀ ਦਾ ਲੱਗਿਆ ਬੋਰਡ ਤੇ ਪਰਲੇ ਬੰਨੇ ਵਿਧੀ ਚੰਦ 11ਵੀਂ ਜਸ਼ਨ ਸੱਚਖੰਡ ਜਥੇਦਾਰ ਸੰਤ ਬਾਬਾ ਦਇਆ ਸਿੰਘ ਜੀ, ਇਹਨਾਂ ਵੱਲੋਂ ਗੁਰਦੁਆਰਾ ਸਾਹਿਬ ਦਾ ਸੇਵਾ ਸੰਭਾਲ ਕੀਤੀ ਜਾਂਦੀ ਹੈ। ਤੇ ਆਪਾਂ ਹੁਣ ਇਹ ਸਾਈਡ ਨੂੰ ਵੱਧਦੇ ਹਾਂ। ਪਿੰਡ ਉਮਰਾ ਬਿੱਲਾ, ਇੱਧਰ ਗੁਰਦੁਆਰਾ ਸਾਹਿਬ ਦੇ ਵਿੱਚ ਲੱਗੇ ਹੋਏ ਆ ਏਸੀ, ਤੇ ਵੇਖਦੇ ਆ, ਚੈੱਕ ਕਰਦੇ ਆ, ਇਹੀ ਗੁਰਦੁਆਰਾ ਸਾਹਿਬ ਹੋਏਗਾ ਮੈਨੂੰ ਲੱਗਦਾ। ਉਹ ਗੇਟ ਬਣਿਆ ਆ ਦੇ ਵਿੱਚ ਇਹਨਾਂ ਸੇਵਾਦਾਰਾਂ ਦੀ ਲੱਗੀ ਸੇਵਾ ਤੇ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਚੁੱਕੇ ਹਾਂ। ਵਾਹਿਗੁਰੂ ਸਤਿਨਾਮ। ਏਸੀ ਆਪਾਂ ਔਨ ਕਰ ਦਿੱਤੇ ਆ। ਇੱਕ ਏਸੀ ਇਹ ਲੱਗਾ, ਦੂਜਾ ਏਸੀ ਆਹ ਲੱਗਾ ਹਾਇਰ ਕੰਪਨੀ ਦਾ। ਸਾਫ਼ ਹੀ ਪਏ ਆ, ਬਾਹਰੋਂ ਤਾਂ ਸਾਫ਼ ਨੇ, ਪਰ ਇੱਥੇ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਵੀਰ ਨੇ ਦੱਸਿਆ ਵੀ ਜੋਤ ਲੱਗਦੀ ਰਹੀ, ਜੋਤ ਲੱਗ ਕੇ ਇਹਨਾਂ ਦੇ ਉੱਪਰ ਕਾਫੀ ਜ਼ਿਆਦਾ ਮਤਲਬ ਓਇਲ ਵਗੈਰਾ ਜਿਵੇਂ ਕਾਲਖ ਜੰਮ ਜਾਂਦੀ ਹੈਗੀ ਆ। ਇਹਦੇ ਵਿੱਚ ਥੋੜ੍ਹੀ ਜਿਹੀ ਆਵਾਜ਼ ਦੀ ਪ੍ਰੋਬਲਮ, ਇਹਨੂੰ ਚੈੱਕ ਕਰਾਂਗੇ। ਇੱਕ ਏਸੀ ਹੈ, ਇਹ ਚਾਰ ਏਸੀ ਆ। ਆਊਟਡੋਰ ਨਾ ਬਹੁਤ ਹੀ ਵਧੀਆ ਜਗ੍ਹਾ ਤੇ ਲੱਗੇ ਹੋਏ ਆ, ਬਹੁਤ ਸੇਫ ਜਗ੍ਹਾ ਹੈਗੀ ਆ। ਤੇ ਇੱਧਰਲੇ ਬੰਨੇ ਗੁਰਦੁਆਰਾ ਸਾਹਿਬ ਦੇ ਜਿਹੜੀ ਆ ਚਾਰ ਦੀਵਾਰੀ ਹੁੰਦੀ ਆ ਸਾਈਡ ਤੇ ਉੱਪਰਲੇ ਬੰਨੇ ਬਣੀ ਹੋਈ ਹੈ, ਉਹਨਾਂ ਦੇ ਉੱਪਰ ਇਹ ਆਊਟਡੋਰ ਲੱਗੇ ਹੋਏ ਨੇ ਤੇ ਬਹੁਤ ਸੋਹਣਾ ਸੁਚੱਜਾ ਕੰਮ ਹੈ, ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ, ਕਿਉਂਕਿ ਨੀਵੇਂ ਆਊਟਡੋਰ ਇਹਨਾਂ ਦੀ ਸਾਫ਼ ਸਫਾਈ ਕਰਨੀ ਸੌਖੀ ਹੋ ਜਾਂਦੀ ਆ ਤੇ ਪਾਈਪ ਵੀ ਸਹੀ ਤਰੀਕੇ ਨਾਲ ਬਾਈ ਨੇ ਜਿਹਨੇ ਵੀ ਕੰਮ ਕੀਤਾ ਵਧੀਆ ਕੰਮ ਕੀਤਾ ਆ। ਇਹ ਵੀ ਕੰਮ ਸੋਹਣਾ, ਚਲੋ ਤਰੀਕੇ ਨਾਲ ਵਧੀਆ ਟੇਪ ਟੂਪ ਕੀਤੀ ਹੋਈ ਹੈ, ਚੰਗਾ ਆਊਟਡੋਰ ਚੱਲਦੇ ਪਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰ ਲਾਂਗੇ ਤੇ ਜੇ ਕੋਈ ਕਮੀ ਹੈਗੀ ਆ ਉਹ ਵੇਖਾਂਗੇ ਪਹਿਲਾਂ, ਉਸ ਤੋਂ ਬਾਅਦ ਫਿਰ ਇਹਨਾਂ ਦੀ ਸਰਵਿਸ ਆਪਾਂ ਸ਼ੁਰੂ ਕਰ ਦਾਂਗੇ। ਦੋ ਏਸੀ ਇੱਧਰ ਆਊਟਡੋਰ ਪਏ ਤੇ ਦੋ ਦੂਜੀ ਸਾਈਡ ਤੇ ਆ। ਦੋ ਏਸੀ ਇੱਧਰਲੇ ਬੰਨੇ ਸੜਕ ਵਾਲੇ ਬੰਨੇ ਲੱਗੇ ਹੋਏ ਨੇ ਆਊਟਡੋਰ, ਤੇ ਇਹਨਾਂ ਨੂੰ ਆਪਾਂ ਚੈੱਕ ਕਰਦੇ ਆਂ, ਵੇਖਦੇ ਆਂ। ਇਹ ਵਾਲਾ ਆਊਟਡੋਰ ਚੱਲਦਾ ਪਿਆ ਤੇ ਇਹਦੇ ਵਿੱਚ ਕੂਲਿੰਗ ਦੀ ਕਹਿੰਦੇ ਪਹਿਲਾਂ ਬਰਫ਼ ਜੰਮਦੀ ਸੀ, ਹੁਣ ਜਿਹੜੀ ਇਹ ਬਿਲਕੁਲ ਉਵੇਂ ਹੀ ਸਿੰਪਲ ਹੀ ਹਵਾ ਆ ਰਹੀ, ਕੋਈ ਹੀਟ ਨਹੀਂ ਆ ਰਹੀ। ਕੰਪਰੈਸ਼ਰ ਤਾਂ ਚੱਲਦਾ ਪਿਆ ਤੇ ਇਹਦੇ ਵਿੱਚ ਮੈਨੂੰ ਲੱਗਦਾ ਗੈਸ ਨਹੀਂ ਹੈਗੀ, ਹੌਲੀ ਹੌਲੀ ਕਿਤੇ ਗੈਸ ਇਹਦੀ ਨਿਕਲ ਗਈ ਆ। ਹੁਣ ਇੱਕ ਆਹ ਵਾਲਾ ਏਸੀ ਆ, ਇਹਨੂੰ ਵੀ ਆਪਾਂ ਚੈੱਕ ਕਰ ਲੈਂਦੇ ਆ।
ਇਹਦੇ ਤਾਂ ਠੀਕ ਲੱਗਦਾ ਪਿਆ, ਓਕੇ ਰਿਪੋਰਟ ਹੈ, ਗੈਸ ਇਹਦੀ ਸਹੀ ਆ। ਬਾਕੀ ਸਾਰਿਆਂ ਦੀ ਗੈਸ ਆਪਾਂ ਬਾਅਦ ਚ ਚੈੱਕ ਕਰ ਲਾਂਗੇ। ਸੋਹਣੀ ਕੀਤੀ ਹੋਈ ਟੇਪ ਵੀ ਇੱਧਰ, ਤੇ ਇਹਨਾਂ ਨੂੰ ਚੈੱਕ ਕਰ ਲੈਂਦੇ ਆ, ਉਸ ਤੋਂ ਬਾਅਦ ਦੇ ਵਿੱਚ ਹੌਲੀ ਹੌਲੀ ਏਸੀਆਂ ਨੂੰ ਖੋਲ੍ਹੀ ਜਾਂਦੇ ਆ। ਇਹ ਵਾਲੇ ਏਸੀ ਦੀ ਨਾ ਗੈਸ ਦੀ ਪ੍ਰੋਬਲਮ ਹੈ। ਅੰਪੇਅਰ ਵੀ ਜਿਹੜੇ ਆ, ਆਹ ਤੁਹਾਨੂੰ ਦਿਖਾਉਣੇ ਆ, 2 ਕੁ ਅੰਪੇਅਰ ਦੇ ਕਰੀਬ ਲੈ ਰਿਹਾ, 2-2.5 ਅੰਪੇਅਰ। ਲੋਡ ਦੇਖੋ 2.5 ਅੰਪੇਅਰ। ਬਾਕੀ ਸਾਰੇ ਚੱਲਦੇ ਪਏ ਆ। ਇਹ ਸਾਰੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ੍ਹ ਖੋਲ੍ਹ ਕੇ ਸਰਵਿਸ ਕਰਾਂਗੇ। ਇੱਧਰ ਨਾ ਰਿਸਕ ਵੀ ਬੜਾ, ਪੌੜੀ ਲੋਹੇ ਦੀ ਆ। ਮੈਨੂੰ ਪਹਿਲਾਂ ਹੀ ਕਿਹਾ ਵੀ ਧਿਆਨ ਨਾਲ, ਇਹ ਨਾ ਹੋਵੇ ਪੌੜੀ ਸਿੱਧੀ ਕਰਕੇ ਤੇ ਇੱਧਰ ਲਿਆਉਣ ਲੱਗਾ। ਹਾਂ, ਤਾਰਾਂ ਲਾਈਟ ਵੀ ਚੱਲਦੀ ਪਈ, ਪਾਵਰ ਲਾਈਟ ਮੋਟਰਾਂ ਦੀ, ਟਰਾਂਸਫਾਰਮਰ ਵੀ ਕੋਲ ਹੈ। ਚਲੋ ਫਿਰ ਵੀ ਧਿਆਨ ਨਾਲ ਕਰਾਂਗੇ ਕੰਮ, ਗੁਰੂ ਘਰ ਦਾ ਕੰਮ ਹੈ। ਗੈਸ ਸਟੋਰ ਕਰ ਲੈਂਦੇ ਇਹਨਾਂ ਦੀ, ਉਸ ਤੋਂ ਬਾਅਦ ਦੇ ਵਿੱਚ ਆਪਾਂ ਨੂੰ ਥੱਲੇ ਵੀ ਦਿਖਾ ਦਿਓ। ਉਹ ਪੌੜੀ ਵਿਖਾ ਦਿਓ, ਇੱਕ ਨੰਬਰ ਤੇ ਕੰਮ ਕੀਤਾ। ਦੋਵਾਂ ਏਸੀਆਂ ਦੇ ਇਨਡੋਰ ਦੀਆਂ ਪਾਈਪਾਂ ਆਊਟਡੋਰ ਦੇ ਨਾਲੋਂ ਅਲੱਗ ਕਰ ਲਈਆਂ ਹੋਈਆਂ ਨੇ। ਤੇ ਇੱਧਰਲੇ ਬੰਨੇ ਪੌੜੀਆਂ ਆਪਾਂ ਨੂੰ ਦੋ ਮਿਲ ਗਈਆਂ, ਇੱਕ ਇਹ ਪੌੜੀ ਹੈਗੀ ਆ, ਇੱਕ ਅੰਦਰ ਲਾ ਲਈ ਆ। ਹੁਣ ਇੱਧਰਲੇ ਬੰਨੇ ਵੀ ਖੋਲ੍ਹਤਾ, ਉਹ ਥੋੜ੍ਹਾ ਸੀਮੈਂਟ ਆਪਾਂ ਨੂੰ ਕੱਢਣਾ ਪਿਆ। ਤੇ ਵਧੀਆ ਪੈਕਿੰਗ ਪੁਕਿੰਗ ਕੀਤੀ ਸੀ ਆਊਟਡੋਰ ਦੀਆਂ ਪਾਈਪਾਂ ਦੀ, ਚੰਗੀ ਤਰ੍ਹਾਂ ਖੱਡਾ ਬੰਦ ਕੀਤਾ ਹੋਇਆ ਸੀ, ਵਧੀਆ ਕੰਮ ਸੀਗਾ। ਤੇ ਹੁਣ ਆਪਾਂ ਇਹਨਾਂ ਨੂੰ ਇਨਡੋਰਾਂ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਕਰਦੇ ਹਾਂ ਸਰਵਿਸ। ਰੱਬ ਆਸਰੇ ਬਚ ਗਈਆਂ ਹੈਗੀਆਂ ਤਾਰਾਂ, ਖੱਡਾ ਮਾਰਿਆ ਪਰ ਫਿਰ ਵੀ ਬਚਾ ਰਹਿ ਗਿਆ। ਉਹ ਫੜ ਕੇ ਰੱਖਿਓ। ਚਲੋ। ਫੜ ਲਓ ਸੰਭਲ ਕੇ। ਚਲੋ।
ਕਿਵੇਂ? ਦੋਵੇਂ ਇੰਡੋਰਾਂ ਦੀ ਸਰਵਿਸ ਹੋ ਗਈ ਆ। ਸਰਵਿਸ ਵਾਲਾ ਇੰਡੋਰ ਦਾ ਕੰਮ ਕੰਪਲੀਟ, ਅਜੇ ਆਊਟਡੋਰ ਆਪਣੇ ਕਰਨ ਵਾਲੇ ਹੈਗੇ ਆ। ਕਵਰ ਵਗੈਰਾ ਇਹਨਾਂ ਨੇ ਧੋ ਦਿੱਤੇ ਆ ਤੇ ਹੁਣ ਇਹਨਾਂ ਨੂੰ ਜਾ ਕੇ ਉਸੇ ਜਗ੍ਹਾ 'ਤੇ ਫਿੱਟ ਕਰਕੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਆਊਟਡੋਰ ਨੂੰ ਖੋਲਾਂਗੇ। ਦੋਵਾਂ ਇੰਡੋਰਾਂ ਦੀ ਫਿਟਿੰਗ ਹੋ ਚੁੱਕੀ ਆ। ਕਨੈਕਸ਼ਨ ਇਹਨਾਂ ਦੇ ਬਾਅਦ 'ਚ ਕਰਾਂਗੇ, ਪਹਿਲਾਂ ਬਾਹਰ ਦਾ ਕੰਮ ਕੰਪਲੀਟ ਕਰ ਲਈਏ। ਫਿਟਿੰਗ ਜਿਵੇਂ ਪਹਿਲਾਂ ਸੀ ਉਸੇ ਤਰ੍ਹਾਂ ਹੋ ਗਈ ਆ। ਉਹ ਏਸੀ ਦੀ ਗੈਸ ਲੀਕ ਹੈ, ਉਹ ਅਜੇ ਚੱਲਦਾ ਪਿਆ, ਓਕੇ ਰਿਪੋਰਟ ਹੈ।
ਫੋਨ ਆਉਣ ਡਿਆ।
ਇਹਦਾ ਵੈਕਿਊਮ ਹੋ ਚੁੱਕਾ, ਤਕਰੀਬਨ ਅੱਧਾ ਪੌਣਾ ਘੰਟਾ ਹੋ ਗਿਆ। ਓਨੇ ਟਾਈਮ 'ਚ ਆਪਾਂ ਉਹ ਵਾਲਾ ਆਊਟਡੋਰ ਕਰ ਲਿਆ ਸੀਗਾ ਤੇ ਇਹਨੂੰ ਵੈਕਿਊਮ ਪੂਰਾ ਕਰਵਾ ਦਿੱਤਾ। ਹੁਣ ਵੈਕਿਊਮ ਬੰਦ ਕਰਕੇ ਇਹਨੂੰ ਅਨਲੌਕ ਕਰਾਂਗੇ। ਫਲੇਅਰ ਨਟ ਤਾਂ ਆਪਾਂ ਇਹਦੇ ਪਹਿਲਾਂ ਹੀ ਕੱਸ ਲਏ ਦੋਵਾਂ ਏਸੀਆਂ ਦੇ। ਲਿਆ ਦੂਜਾ ਪੰਪ ਲਾ ਦੇ, ਝੱਗ ਵਗੈਰਾ ਲਾਇਆ।
ਪੰਪ ਲਾ ਦਾ।
ਗੈਸ ਸਾਰੀ ਆਪਾਂ ਅਨਲੌਕ ਕਰਤੀ ਹੈ। ਬੈਕ ਪ੍ਰੈਸ਼ਰ ਤਕਰੀਬਨ ਸਟੈਂਡ ਬਾਏ ਦੇ ਵਿੱਚ 200 ਪਲੱਸ ਹੋ ਗਿਆ। ਹੁਣ ਉੱਪਰੋਂ ਲੀਕੇਜ ਚੈੱਕ ਕਰ ਲੈਣਾ। ਵੈਸੇ ਤਾਂ ਕੋਈ ਕਮੀ ਹੋਏਗੀ ਨਹੀਂ ਲੀਕੇਜ ਵਾਲੀ, ਪਰ ਫਿਰ ਵੀ ਆਪਾਂ ਸ਼ੱਕ ਕਰ ਲੈਂਦੇ ਹਾਂ ਖਰੇ। ਲੀਕੇਜ ਵਾਲਾ ਕੰਮ ਬਿਲਕੁਲ ਓਕੇ ਆ, ਕਿਰਪਾ ਬਾਬੇ ਨਾਨਕ ਦੀ, ਬਿਲਕੁਲ ਸਾਫ਼ ਹੈ, ਦਿੱਕਤ ਕੋਈ ਨਹੀਂ ਹੈਗੀ। ਰਿਸਕ ਬਹੁਤ ਪੌੜੀ ਤੇ ਖੜ੍ਹ ਕੇ। ਇੱਧਰ ਤਾਰਾਂ ਨੰਗੀਆਂ ਟਰਾਂਸਫਾਰਮ ਕੋਲ, 11,000 ਵੋਲਟ, ਇੱਧਰਲੇ ਬੰਨੇ ਪੌੜੀ। ਕੰਮ ਤਾਂ ਕਰਨਾ ਹੀ ਹੈ ਨਾ ਬਾਈ, ਜਿੱਥੇ ਮਰਜ਼ੀ ਕਰੀਏ, काम तो काम होता है।
ਟੇਪ ਵੀ ਆਪਾਂ ਕਰ ਦਿੱਤੀ, ਓਕੇ ਰਿਪੋਰਟ ਹੋ ਗਈ। ਇਹਨੂੰ ਵੀ ਆਪਾਂ ਵੈਕਿਊਮ ਤੇ ਲਾ ਲਿਆ, ਗੋਰਾ ਚਿੱਟਾ ਨਿਕਲ ਆਇਆ ਏਸੀ। ਤੁਸੀਂ ਆਹ ਵੇਖੋ, ਪੂਰੀਆਂ ਲਿਸ਼ਕਾਂ ਮਾਰਦਾ ਪਿਆ ਨਾ, ਕਿਸੇ ਬੰਨੇ ਕੋਈ ਕਸਰ ਲੱਗਦੀ? ਐ ਸਾਫ ਸਫਾਈ ਹੋ ਗਈ। ਓਕੇ ਆ, ਐ ਚੰਗੀ ਤਰ੍ਹਾਂ ਵੇਖ ਲੈ 2 ਮਿੰਟ ਵੇਟ ਕਰਕੇ। ਬੈਕ ਪ੍ਰੈਸ਼ਰ 212 ਦੇ ਕਰੀਬ। ਆਹ ਦੋਵੇਂ ਏਸੀ ਆਪਾਂ ਕੱਲ ਸਰਵਿਸ ਕਰਕੇ ਤੇ ਓਕੇ ਕਰ ਦਿੱਤੇ ਸੀ। ਏਸੀ ਬਹੁਤ ਵਧੀਆ ਚੱਲਦੇ ਪਏ ਆ। ਆਪਾਂ ਕੱਲ ਆਉਂਦਿਆਂ ਹੀ ਇਹ ਗੱਲ ਕਹੀ ਸੀ ਕਿ ਏਸੀਆਂ ਦੀ ਫਿਟਿੰਗ ਬਹੁਤ ਵਧੀਆ ਹੋਈ ਹੈ। ਮੈਂ ਕਦੀ ਵੀ ਕਿਸੇ ਵੀ ਮਕੈਨਿਕ ਦੀ ਬੁਰਾਈ ਨਹੀਂ ਕਰਦਾ ਹੈਗਾ। ਇੱਕ ਗੱਲ ਹਮੇਸ਼ਾ ਧਿਆਨ ਰੱਖੋ, ਜਿੱਥੇ ਕੰਮ ਸਹੀ ਆ, ਆਪਾਂ ਉੱਥੇ ਹਮੇਸ਼ਾ ਉਸ ਬੰਦੇ ਦਾ ਸਾਥ ਦਿੰਦੇ ਆ। ਜਿਹੜਾ ਕੰਮ ਗਲਤ ਹੁੰਦਾ ਹੈ, ਜਿੱਥੇ ਆਪਾਂ ਨੂੰ ਲੱਗਦਾ ਵੀ ਇਹ ਗਲਤ ਕੰਮ ਹੈ, ਸਹੀ ਕੰਮ ਨਹੀਂ ਹੋਇਆ, ਉੱਥੇ ਆਪਾਂ ਹਮੇਸ਼ਾ ਬੋਲ ਦਿੰਦੇ ਆ। ਤੇ ਇਹ ਗੱਲ ਕਈਆਂ ਨੂੰ ਚੰਗੀ ਵੀ ਲੱਗਦੀ ਹੈ ਤੇ ਕਈਆਂ ਦੇ ਵੱਖੀ ਦੇ ਵਿੱਚ ਦਰਦ ਵੀ ਬਹੁਤ ਕਰਦੀ ਹੈ, ਕਿਉਂਕਿ ਹਮੇਸ਼ਾ ਕੋਈ ਘਰੋਂ ਤਾਂ ਸਿੱਖ ਕੇ ਨਹੀਂ ਆਉਂਦਾ ਹੈਗਾ, ਫੀਲਡ ਦੇ ਵਿੱਚ ਜਾਇਆਂ ਹੀ ਸਿੱਖਿਆ ਜਾਂਦਾ ਹੈ। ਤੇ ਜਦੋਂ ਸਿੱਖਦੇ ਆਪਾਂ ਤੇ ਕੋਸ਼ਿਸ਼ ਕਰੋ ਚੰਗੇ ਇਨਸਾਨ ਕੋਲੋਂ, ਚੰਗੇ ਜਿਹੜਾ ਉਸਤਾਦ ਹੋਵੇ ਉਹਦੇ ਕੋਲੋਂ ਸਿੱਖੋ, ਮਾਰ ਖਾਓ, ਟਾਈਮ ਦਵੋ। ਇਹ ਨਹੀਂ ਹੈਗਾ ਵੀ ਤੁਸੀਂ 2 ਮਹੀਨੇ ਜਾ ਕੇ ਲਾ ਕੇ, 2 ਸਾਲ ਲਾ ਕੇ, 6 ਮਹੀਨੇ ਲਾ ਕੇ ਤੇ ਆਪਣਾ ਸਰਵਿਸ ਵਾਲਾ ਪੰਪ ਲੈ ਲਓ ਤੇ ਲੱਗ ਕੇ ਤੇ ਸਰਵਿਸਾਂ ਕਰਨ ਲੱਗ ਪਓ। ਕੋਈ ਵੀ ਕੰਮ ਸਿੱਖਣਾ ਹੋਵੇ ਨਾ ਤੇ ਉਹਦੀ ਜੜ ਤੱਕ ਜਾਣਾ ਪੈਂਦਾ, ਫੀਲਡ ਦਾ ਤਜਰਬਾ ਲੈਣਾ ਪੈਂਦਾ, ਉਸਤਾਦ ਕੋਲੋਂ ਤਜਰਬਾ ਲੈਣਾ ਪੈਂਦਾ, ਪੂਰੀ ਨੌਲੇਜ ਲੈ ਕੇ ਫਿਰ ਕੰਮ ਕਰੋ ਤੇ ਫਿਰ ਕੰਮ ਵਧੀਆ ਹੁੰਦਾ। ਹੁਣ ਇਹ ਵਾਲਾ ਇਹ ਵੀਰ ਲਵਪ੍ਰੀਤ ਹੈਗਾ ਜਿਹਨੇ ਏਸੀਆਂ ਦੀ ਫਿਟਿੰਗ ਕੀਤੀ ਤੇ ਆਪਾਂ ਕੱਲ ਆਉਂਦੇ ਕਹੇ ਤਾਂ ਵੀ ਏਸੀਆਂ ਦੀ ਬਹੁਤ ਵਧੀਆ ਫਿਟਿੰਗ ਹੋਈ ਆ। ਤੇ ਇੱਥੇ ਜੇ ਆਪਾਂ ਕਿਸੇ ਦੀ ਬੁਰਾਈ ਕਰਨੀ ਚਾਹੁੰਦੇ ਤੇ ਮੈਂ ਇੱਥੇ ਵੀ ਕਈ ਨੁਕਸ ਕੱਢ ਸਕਦਾ ਸੀ, ਪਰ ਆਪਾਂ ਨੂੰ ਨਹੀਂ ਲੱਗਿਆ। ਜਿਹੜੀ ਗੱਲ ਸਹੀ ਆ ਤੇ ਉਹ ਸਹੀ ਆ। ਹੁਣ ਇਹ ਜਿਹੜੇ ਏਸੀ ਸੀਗੇ, ਇਹਨਾਂ ਦੀ ਆਪਾਂ ਫਿਟਿੰਗ, ਇਹਦੀ ਸਰਵਿਸ ਜਿਹੜੀ ਕਰਕੇ ਤੇ ਬਿਲਕੁਲ ਓਕੇ ਕਰ ਦਿੱਤੇ ਗਏ ਆ। ਇਹ ਦੋ ਏਸੀ ਹੋ ਗਏ, ਤੀਜਾ ਆਪਾਂ ਰਾਤ ਕਰ ਦਿੱਤਾ ਸੀ। ਤੇ ਹੁਣ ਇਹ ਵਾਲੀ ਵੀਡੀਓ ਨੂੰ ਆਪਾਂ ਇੱਥੇ ਕਰਦੇ ਹਾਂ ਸਮਾਪਤ ਤੇ ਅਗਲਾ ਨਵਾਂ ਵਲੌਗ, ਦੂਜਾ ਏਸੀ ਆਪਣਾ ਚੈੱਕ ਕਰਨ ਵਾਲਾ ਪਿਆ, ਤੇ ਉਹਦੇ 'ਚ ਗੈਸ ਦੀ ਵੀ ਪ੍ਰੋਬਲਮ ਹੈ, ਸਰਵਿਸ ਦੀ ਵੀ। ਤੇ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਤਿ ਸ੍ਰੀ ਅਕਾਲ ਜੀ।